ਅਸੀਂ ਤਾਂ ਪਾਠ ਕਰ ਰਹੇ ਹਾਂ, ਅਸੀਂ ਤਾਂ ਪਾਠ ਕਰ ਰਹੇ ਹਾਂ ਸਰ, ਵਾਹਿਗੁਰੂ ਦਾ ਪਾਠ ਕਰ ਰਹੇ ਹਾਂ ਅਸੀਂ, ਪਾਠ ਕਰ ਰਹੇ ਹਾਂ। ਪਾਠ ਕਰਦੇ ਨੂੰ ਕੀ? ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ। ਉਹਨੇ ਪਾਠ ਕਰਦੇ ਨੂੰ ਵੀ ਰੋਕਣਗੇ ਸਾਨੂੰ, ਪਾਠ ਪਾਠ ਕਰਦੇ ਨੂੰ ਵੀ ਰੋਕਦੇ, ਪਾਠ ਕਰਦੇ ਨੂੰ ਕਹਿ ਰਹੇ ਵੀ ਇੱਥੋਂ ਚਲੇ ਜਾਓ। ਅਸੀਂ ਗੁਰੂ ਦਾ ਪਾਠ ਕਰ ਰਹੇ ਹਾਂ, ਉਹ ਨਹੀਂ ਕੋਈ ਰੋਕ ਸਕਦਾ, ਜਿੱਥੇ ਮਰਜ਼ੀ ਬਹਿ ਕੇ ਕਰੀਏ। ਗੁਰੂ ਸਾਹਿਬ ਦਾ ਸਾਂਝਾ ਵਾਹਿਗੁਰੂ ਦਾ ਪਾਠ ਜਿੱਥੇ ਮਰਜ਼ੀ ਬੈਠ ਕੇ ਕੀਤਾ ਜਾ ਸਕਦਾ ਵਾ। ਇਹ ਗਲਤ ਆ ਗੱਲਾਂ ਵੀ ਇੱਥੋਂ ਚਲੇ ਜਾਓ। ਅਸੀਂ ਤੁਹਾਡੇ ਨਾਲ ਕਨਫਲਿਕਟ ਨਹੀਂ ਕਰ ਰਹੇ ਸਰ, ਅਸੀਂ ਵਾਹਿਗੁਰੂ ਦਾ ਜਾਪ ਕਰ ਰਹੇ ਹਾਂ, ਤੁਹਾਡੇ ਨਾਲ ਸਾਡਾ ਕੋਈ ਉਹ ਨਹੀਂ। ਹਾਂ
ਬਾਈ ਆ ਲਾਈ ਮੈਂ ਬਾਈ ਨੇ ਦਿੱਤਾ ਕਿ ਕਿਹਦਾ ਮੈਂ ਕਹਾ ਬਾਈ ਆ ਬਾਈ ਲਾਈ ਮੜਾ ਜਿਹਾ।
ਚਲੋ ਛੱਡੋ ਸਰ। ਓ ਬਾਈ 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 ਇੱਕ ਮਿੰਟ, ਸਾਨੂੰ ਤੁਸੀਂ ਸਾਨੂੰ ਤੁਸੀਂ ਪਾਠ ਕਰਦੇ ਨੂੰ ਡਿਸਟਰਬ ਨਾ ਕਰੋ, ਉਹ ਸਾਨੂੰ ਜਾਪ ਕਰਦੇ ਨੂੰ ਬਾਈ ਛੱਡੋ ਇੱਕ ਮਿੰਟ। ਮਨਪ੍ਰੀਤ, ਉਹ ਮਨਪ੍ਰੀਤ, ਮਨਪ੍ਰੀਤ ਇਹਨੂੰ ਬੁਲਾ ਯਾਰ, ਬੁਲਾ ਇਹਨੂੰ, ਬਣਾ ਲਾ, ਬਣਾ ਖੜਾਓ, ਬਣਾ ਖੜਾਓ ਸਰ। ਇੱਕ ਮਿੰਟ ਇੱਕ ਮਿੰਟ, ਸਾਨੂੰ ਸਾਨੂੰ ਵਾਹਿਗੁਰੂ ਦਾ ਨਾਮ ਜਪਦੇ ਨੂੰ ਤੁਸੀਂ ਤੰਗ ਨਾ ਕਰੋ, ਬਸ ਜਾਓ। ਤੁਸੀਂ ਨਹੀਂ ਅੰਦਰ ਜਾਣ ਦੇਣਾ, ਅਸੀਂ ਇੱਥੇ ਬੈਠੇ ਪਾਠ ਕਰ ਰਹੇ ਹਾਂ, ਸਾਨੂੰ ਤੰਗ ਨਾ ਕਰੋ।
ਹੱਥ ਬੰਨ ਕੇ
ਸਤਨਾਮ ਵਾਹਿਗੁਰੂ।
ਹੱਥ ਬੰਨ ਕੇ ਬੇਨਤੀ ਆ ਸਾਰਿਆਂ ਨੂੰ, ਜੋ ਪ੍ਰਸ਼ਾਸਨ ਚਾਹੁੰਦਾ ਆਪਾਂ ਉਹ ਨਹੀਂ ਕਰਨਾ, ਆਪਾਂ ਹੱਲਾ ਗੁੱਲਾ ਨਹੀਂ ਕਰਨਾ।
ਹਾਂ
ਸਾਡੇ ਕੋਲ ਕਿਸੇ ਕੋਲੇ ਵੀ
ਭਾਈ ਬੈਠੋ ਯਾਰ, ਉੱਠੋ ਨਾ, ਬੈਠੋ।
ਬਹਿ ਜਾਓ, ਬਹਿ ਜਾਓ, ਬਹਿ ਜਾਓ,
ਵੀ ਆਰ ਫੜੀ ਹੈ, ਸਾਡੇ ਕੋਲੇ ਕਿਸੇ ਕੋਲ ਵੀ ਵੈਪਨ ਨਹੀਂ ਹੈਗਾ। ਅਸੀਂ ਸਾਰੇ ਸ਼ਾਂਤਮਈ ਤਰੀਕੇ ਦੇ ਨਾਲ ਬੈਠੇ ਆ। ਅਸੀਂ ਨਾ ਤਾਂ ਪ੍ਰਸ਼ਾਸਨ ਨੂੰ ਤੰਗ ਕਰ ਰਹੇ ਹਾਂ, ਨਾ ਅਸੀਂ ਰੋਡ ਤੰਗ ਕੀਤੀ ਹੈ।
ਬਿਲਕੁਲ
ਅਸੀਂ ਰੋਡ ਤੋਂ ਬਿਲਕੁਲ ਪਾਸੇ ਬੈਠੇ ਆ। ਮੇਰੀ ਬੇਨਤੀ ਹੈ, ਜੇ ਤਾਂ ਜੇ ਤਾਂ ਕੁਝ ਲੈਣਾ ਤਾਂ ਬਹਿ ਜਾਓ, ਜੇ ਮਾਹੌਲ ਖਰਾਬ ਕਰਨਾ ਤੇ ਖੜੇ ਰਹੋ।
ਬਿਲਕੁਲ ਆਰਾਮ ਨਾਲ, ਹਾਂ
ਬਿਲਕੁਲ
ਬਹਿ ਜਾਓ ਸਾਰੇ, ਬਹਿ ਜਾਓ ਬਿਲਕੁਲ।
ਜੋ ਸਾਨੂੰ ਜੋ ਸਾਨੂੰ ਸੰਗਤ ਦਾ ਹੁਕਮ ਹੋਊਗਾ ਉਹ ਆਪਾਂ ਕਰਾਂਗੇ। ਬਹਿ ਜਾਓ ਇੱਕ ਵਾਰੀ ਸਾਰੇ ਜਣੇ, ਆਪਾਂ ਲੀਡਰਲੈਸ ਨਾ ਹੋਈਏ ਤੇ ਆਪਾਂ ਖਰਾਬ ਨਾ ਹੋਈਏ।
ਬੈਠੋ ਬਾਈ, ਸ਼ੁਰੂ ਕਰੋ ਜਾਪ, ਬੈਠੋ।
ਬਹਿ ਜਾਓ
ਆਓ ਜੀ,
ਇਹ ਬਾਰ-ਬਾਰ ਬਾਰ-ਬਾਰ ਡਿਸਟਰੈਕਟ ਕਰਨ ਆਉਣਗੇ ਤੁਹਾਨੂੰ।
ਸਾਰੇ ਸ਼ਾਂਤਮਈ ਬਹਿ ਜਾਓ।
ਆਪਾਂ ਇੱਕਸਾਰ ਬੈਠੋ, ਗੁਰੂ ਮਹਾਰਾਜ ਦਾ ਨਾਮ ਲਓ।
ਜੇ ਤੁਹਾਨੂੰ ਸ਼ਾਂਤਮਈ, ਬਿਲਕੁਲ, ਜੇ ਤੁਹਾਨੂੰ ਸ਼ਾਂਤਮਈ ਨਾਲ ਤੰਗ ਕਰਦੇ ਆ ਫਿਰ ਤੁਹਾਨੂੰ ਪਤਾ ਚੱਲੂਗਾ।
ਬੋਲੇ ਸੋ ਨਿਹਾਲ। ਸਤਨਾਮ ਵਾਹਿਗੁਰੂ, ਸਤਨਾਮ ਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਾ- ਸਾਰੇ ਇਕੱਠੇ ਜਪੋ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।